ਮੁਰਦਾਬਾਦ, ਟਰਾਂਸਪੋਰਟ ਮੰਤਰੀ ਮੁਰਦਾਬਾਦ, PRTC ਚੇਅਰਮੈਨ ਮੁਰਦਾਬਾਦ, PRTC ਚੇਅਰਮੈਨ ਮੁਰਦਾਬਾਦ। ਕੱਚੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਜੇਲ੍ਹਾਂ 'ਚ ਸਾਥੀ ਬੰਦ ਰਿਹਾ ਕਰੋ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਪਿੱਟੋ ਹਾਏ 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 ਹਾਏ। ਜੇਲ੍ਹਾਂ 'ਚ ਬੰਦ ਸਾਥੀ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। PRTC ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਰਦੇ ਹਾਏ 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 ਹਾਏ। ਤਨਖਾਹਾਂ ਨਹੀਂ ਦਿੰਦੇ ਹਾਏ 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 ਹਾਏ। ਜੋਤ ਪਿੱਟੇ ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਕੇ ਮੁਲਾਜ਼ਮ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ। ਠੇਕੇਦਾਰੀ ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ। ਵੋਟ ਪਿੱਟੋ ਹਾਏ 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 ਹਾਏ।
ਜਿਹੜਾ ਸਾਡੀ ਅੱਜ ਦੀ ਗੇਟ ਰੈਲੀ ਦਾ ਮੁੱਖ ਮਕਸਦ, ਪਿਛਲੇ ਦਿਨੀ ਜਿਹੜੇ ਸਾਡੇ ਸਾਥੀ ਨਜਾਇਜ਼ ਜੇਲ੍ਹਾਂ 'ਚ ਡੱਕੇ ਗਏ ਆ ਤੇ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ, ਸਰਕਾਰ ਵਾਰ-ਵਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਤੋਂ ਭੱਜ ਰਹੀ ਆ। ਅਸੀਂ ਜਦੋਂ ਵੀ ਧਰਨਾ ਪ੍ਰਦਰਸ਼ਨ ਕਰਦੇ ਆ, ਹੜਤਾਲ ਕਰਦੇ ਆ, ਸਰਕਾਰ ਸਾਨੂੰ ਇੱਕ ਲਿਖਤੀ ਪੱਤਰ ਜਾਰੀ ਕਰ ਦਿੰਦੀ ਆ ਵੀ ਟੇਬਲ ਤੇ ਆ ਕੇ ਸਾਡੇ ਨਾਲ ਬੈਠ ਕੇ ਗੱਲਬਾਤ ਕਰੋ, ਲੋਕਾਂ ਨੂੰ ਤੰਗ ਪਰੇਸ਼ਾਨ ਨਾ ਕਰੋ। ਅਸੀਂ ਉਹ ਮੀਟਿੰਗ ਦਾ ਪੱਤਰ ਲੈ ਕੇ ਤੇ ਹੜਤਾਲ ਜੋ ਧਰਨਾ ਮੁਜ਼ਾਹਰਾ ਹੁੰਦਾ, ਅਸੀਂ ਉਹ ਪੋਸਟਪੋਨ ਕਰ ਦਿੰਦੇ ਆ, ਪਰ ਜਦੋਂ ਮੀਟਿੰਗ ਕਰਨ ਦੀ ਵਾਰੀ ਆਉਂਦੀ ਆ, ਮੀਟਿੰਗਾਂ ਦੇ ਕੇ ਸਰਕਾਰ ਵਾਰ-ਵਾਰ ਮੀਟਿੰਗਾਂ ਤੋਂ ਭੱਜ ਰਹੀ ਹੈ। ਇਸ ਕਰਕੇ ਅਸੀਂ ਅੱਜ ਗੇਟ ਰੈਲੀ ਕਰਕੇ ਚੇਤਾਵਨੀ ਦੇ ਰਹੇ ਹਾਂ ਸਰਕਾਰ ਨੂੰ ਵੀ ਜੇਕਰ ਸਾਡੀਆਂ ਹੱਕੀ ਤੇ ਜਾਇਜ਼ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਜਿਹੜੇ ਸਾਡੇ ਜੇਲ੍ਹਾਂ 'ਚ ਬੰਦ ਸਾਥੀ ਆ, ਸੰਗਰੂਰ ਡਿਪੂ ਦੇ ਸਾਥੀ ਦਸ ਬੰਦ ਆ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ, ਨਜਾਇਜ਼ ਪਰਚੇ ਰੱਦ ਨਹੀਂ ਕੀਤੇ ਜਾਂਦੇ ਤੇ ਜਿਹੜੇ ਸਾਡੇ ਸਾਥੀ ਜਿਨ੍ਹਾਂ ਨੂੰ ਡਿਊਟੀਆਂ ਤੇ ਅਜੇ ਤੱਕ ਨਹੀਂ ਲਿਆ ਗਿਆ, ਜਿਹੜੇ ਪਿਛਲੇ ਦਿਨੀ ਜੇਲ੍ਹਾਂ ਤੋਂ ਰਿਹਾ ਹੋਏ ਆ, ਉਹਨਾਂ ਨੂੰ ਰਿਹਾ ਉਹਨਾਂ ਨੂੰ ਡਿਊਟੀਆਂ ਤੇ ਨਹੀਂ ਲਿਆ ਜਾਂਦਾ ਤੇ ਹੱਕੀ ਤੇ ਜਾਇਜ਼ ਮੰਗਾਂ ਸਰਕਾਰ ਨਹੀਂ ਮੰਨਦੀ ਤੇ ਅਸੀਂ ਬਾਰਾਂ ਤਰੀਕ ਨੂੰ ਹੜਤਾਲ ਕਰਕੇ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਾਂਗੇ ਤੇ ਮਾਨਯੋਗ ਮੁੱਖ ਮੰਤਰੀ ਦੇ ਸ਼ਹਿਰ ਸੰਗਰੂਰ ਜਾ ਕੇ ਉਹਦੇ ਘਰ ਦਾ ਘਿਰਾਓ ਕਰਾਂਗੇ ਤੇ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰਾਂਗੇ।
ਪ੍ਰਧਾਨ ਜੀ, ਜੇ ਗੱਲ ਕਰੀਏ ਤਾਂ ਵਾਰ-ਵਾਰ ਤੁਹਾਡੇ ਵੱਲੋਂ ਮੈਸੇਜ ਵੀ ਲਾਏ ਜਾਂਦੇ ਵੀ ਸਰਕਾਰ ਨਾਲ ਮੀਟਿੰਗਾਂ ਹੈਗੀਆਂ ਨੇ, ਸੋਸ਼ਲ ਮੀਡੀਆ, ਟੀਵੀ ਚੈਨਲਾਂ ਤੇ ਵੀ, ਉਹਦੇ ਵਿੱਚ ਵੀ ਨਿਪਟਾਰਾ ਹੋਇਆ?
ਦੇਖੋ ਜੀ, ਪਹਿਲਾਂ ਵੀ ਦੱਸ ਚੁੱਕੇ ਆ ਵੀ ਸਰਕਾਰ ਇੱਕ ਲਿਖਤੀ ਪੱਤਰ ਜਾਰੀ ਕਰਕੇ ਇੱਕ ਲੋਕਾਂ 'ਚ ਸੱਚੇ ਹੋਣ ਦਾ ਪ੍ਰਗਟਾਵਾ ਕਰਦੀ ਵੀ ਅਸੀਂ ਇਹਨਾਂ ਨੂੰ ਮੀਟਿੰਗ ਦੇ ਰਹੇ ਹਾਂ, ਇਹ ਹੜਤਾਲਾਂ ਕਰਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੇ ਆ। ਪਰ ਜਦੋਂ ਅਸੀਂ ਮੀਟਿੰਗ ਕਰਨ ਚੰਡੀਗੜ੍ਹ ਜਾਂ ਜਿੱਥੇ ਵੀ ਮੀਟਿੰਗ ਦਾ ਸਮਾਂ ਫਿਕਸ ਹੁੰਦਾ, ਅਸੀਂ ਜਾਂਦੇ ਆ, ਨਾ ਤਾਂ ਕੋਈ ਅਧਿਕਾਰੀ ਮੀਟਿੰਗ ਕਰਦਾ ਤੇ ਨਾ ਕੋਈ ਟਰਾਂਸਪੋਰਟ ਵਿਭਾਗ ਦਾ ਮੰਤਰੀ ਕੋਈ ਵੀ ਮੀਟਿੰਗ ਨਹੀਂ ਕਰਦਾ, ਜਿਸ ਕਰਕੇ ਵਰਕਰਾਂ 'ਚ ਤੇ ਜਥੇਬੰਦੀ 'ਚ ਨਿਰਾਸ਼ਾ ਪਾਈ ਜਾ ਰਹੀ ਹੈ। ਇਸ ਕਰਕੇ ਅਸੀਂ ਇਹ ਪ੍ਰੋਗਰਾਮ ਸਟੈਂਡ ਕੀਤੇ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਹੜਤਾਲਾਂ, ਧਰਨੇ, ਪ੍ਰਦਰਸ਼ਨ ਕਰਕੇ ਸੁੱਤੀ ਜਗਾ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰਾਂਗੇ। ਦੇਖੋ ਜੀ, ਜਿਹੜੀ ਅਸੀਂ ਅਠਾਈ ਨਵੰਬਰ ਨੂੰ ਹੜਤਾਲ ਕੀਤੀ ਸੀ, ਹੜਤਾਲ ਕਰਨ ਦਾ ਸਾਡਾ ਮਕਸਦ ਕੋਈ ਨਹੀਂ ਸੀ, ਸਿਰਫ ਸਾਡੀ ਇੱਕ ਗੇਟ ਰੈਲੀ ਸੀ ਤੇ ਸਰਕਾਰ ਨੇ ਪੁਲਿਸ ਦੀ ਸ਼ਹਿ ਨੂੰ ਪੁਲਿਸ ਨੂੰ ਸ਼ਹਿ ਦੇ ਕੇ ਸਾਡੇ ਸਾਥੀ ਤੇ ਆਗੂ ਅਰੈਸਟ ਕਰ ਲਏ, ਜਿਸ ਕਰਕੇ ਸਾਨੂੰ ਮਜਬੂਰੀ ਵਸ ਹੜਤਾਲ ਕਰਨੀ ਪਈ। ਤੇ ਤੀਹ ਤਰੀਕ ਨੂੰ, ਤੀਹ ਨਵੰਬਰ ਨੂੰ ਮਾਨਯੋਗ ਟਰਾਂਸਪੋਰਟ ਮੰਤਰੀ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਸੀ ਤੇ ਜਿੱਥੇ ਸਾਰੀਆਂ ਮੰਗਾਂ ਤੇ ਸਹਿਮਤੀ ਬਣੀ ਸੀ, ਪਰ ਸਰਕਾਰ ਆਦੀਆਂ ਮੰਗਾਂ ਤੋਂ ਭੱਜ ਗਈ ਤੇ ਅੱਜ ਲਗਭਗ ਸੱਤਰ ਦਿਨ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਸਾਡੇ ਸਾਥੀਆਂ ਨੂੰ ਅਰੈਸਟ ਕੀਤੇ, ਨਾ ਤਾਂ ਉਹਨਾਂ ਤੇ ਅੱਜ ਤੱਕ ਉਹਨਾਂ ਦੇ ਪਰਚੇ ਰੱਦ ਕੀਤੇ ਤੇ ਨਾ ਉਹਨਾਂ ਨੂੰ ਰਿਹਾ ਕੀਤਾ ਜਾ ਰਿਹਾ। ਇਸ ਕਰਕੇ ਅਸੀਂ ਇਹ ਪ੍ਰੋਗਰਾਮ ਰੱਖੇ ਗਿਆ। ਜਿੰਨੀ ਦੇਰ ਤੱਕ ਪੰਜਾਬ ਸਰਕਾਰ ਸਾਡੇ ਸਾਥੀਆਂ ਨੂੰ ਰਿਹਾ ਨਹੀਂ ਕਰਦੀ, ਨਜਾਇਜ਼ ਪਰਚੇ ਰੱਦ ਨਹੀਂ ਕਰਦੀ, ਜਿਹੜੇ ਸਾਡੇ ਸਾਥੀ ਫਾਰਗ ਕੀਤੇ ਗਿਆ ਉਹਨਾਂ ਨੂੰ ਡਿਊਟੀਆਂ ਤੇ ਨਹੀਂ ਲੈਂਦੀ ਤੇ ਹੱਕੀ ਤੇ ਜਾਇਜ਼ ਮੰਗਾਂ ਨਹੀਂ ਮੰਨਦੀ, ਉਨੀ ਦੇਰ ਅਸੀਂ ਇਹ ਯੂਨੀਅਨ ਚੁੱਪ ਬੈਠਣ ਵਾਲੀ ਨਹੀਂ।
ਮੇਰਾ ਨਾਮ ਹਰਦੀਪ ਸਿੰਘ ਧਾਲੀਵਾਲ ਜੀ, ਜਨਰਲ ਸੈਕਟਰੀ ਫਰੀਦਕੋਟ ਡਿਪੂ। ਅੱਜ ਜਿਹੜੀ ਅਸੀਂ ਗੇਟ ਰੈਲੀ ਕਰ ਰਹੇ ਹਾਂ, ਸਾਡੀਆਂ ਜਿਹੜੇ ਲੰਮੇ ਟਾਈਮ ਤੋਂ ਮੰਗਾਂ ਵੀ ਕੱਚੇ ਮੁਲਾਜ਼ਮ ਪੱਕੇ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ ਜਾਂ ਮਹਿਕਮੇ ਦੇ ਵਿੱਚ ਨਵੀਆਂ ਬੱਸਾਂ ਪਾਈਆਂ ਜਾਣ, ਉਹਨਾਂ ਨੂੰ ਕਰਕੇ ਕਰ ਰਹੇ ਹਾਂ। ਬਾਕੀ ਜਿਹੜੇ ਅੱਜ ਪਝੱਤਰ ਦਿਨ ਹੋ ਗਏ ਸਾਡੇ ਸਾਥੀ ਜੇਲ੍ਹਾਂ ਦੇ ਵਿੱਚ ਬੰਦ ਆ, ਬਿਸਾ ਬਿਨਾਂ ਕਿਸੇ ਗੱਲਬਾਤ ਤੋਂ ਉਹਨਾਂ ਨੂੰ ਘਰਾਂ ਤੋਂ ਚੱਕਿਆ ਗਿਆ ਤੇ ਜੇਲ੍ਹਾਂ 'ਚ ਸੁੱਟਿਆ ਗਿਆ। ਉਹਨਾਂ ਤੇ ਤਿੰਨ ਸੌ ਸੱਤ ਤੇ ਸੱਤ ਇਕਵੰਜਾ ਦੇ ਪਰਚੇ ਕ ਕਰਕੇ ਹੋਰ ਧਾਰਾਵਾਂ ਲਾ ਕੇ ਜੇਲ੍ਹ ਦੇ ਵਿੱਚ ਉਹ ਬੰਦ ਆ। ਲੰਮੇ ਟਾਈਮ ਤੋਂ ਅਸੀਂ ਮੰਗ ਕਰ ਰਹੇ ਹਾਂ ਵੀ ਉਹ ਸਾਥੀ ਸਾਡੇ ਜੇਲ੍ਹਾਂ 'ਚੋਂ ਰਿਹਾ ਕੀਤੇ ਜਾਣ। ਜਦੋਂ ਵੀ ਸਾਡੀ ਹੜਤਾਲ ਖੁੱਲ੍ਹੀ ਸੀ, ਟਰਾਂਸਪੋਰਟ ਮੰਤਰੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਜਿੰਨੇ ਤੁਹਾਡੇ ਸਾਥੀ ਜੇਲ੍ਹਾਂ 'ਚ ਆ ਜਾਂ ਡਿਊਟੀ ਤੋਂ ਕੱਢੇ ਗਏ ਵੀ ਸਾਰਿਆਂ ਨੂੰ ਬਹਾਲ ਕੀਤਾ ਜਾਊਗਾ, ਪਰ ਉਹ ਟਰਾਂਸਪੋਰਟ ਮੰਤਰੀ ਵੀ ਕਿਤੇ ਨਾ ਕਿਤੇ ਮੁੱਕਰ ਗਏ, ਕਿਉਂਕਿ ਜਿਹੜੇ ਸਾਡੇ ਸਾਥੀ ਜੇਲ੍ਹ 'ਚ ਅਜੇ ਤੱਕ ਨਾ ਰਿਹਾ ਕੀਤੇ ਆ, ਜਿਹੜੇ ਕੋਈ ਸਾਡੇ ਸਾਥੀ ਰਿਹਾ ਹੋ ਕੇ ਆਏ ਨਾ ਉਹਨਾਂ ਨੂੰ ਡਿਊਟੀ ਤੇ ਪਾਇਆ ਜਾ ਰਿਹਾ। ਪਰ ਵਾਰ-ਵਾਰ ਟਰਾਂਸਪੋਰਟ ਮੰਤਰੀ ਜਦੋਂ ਉਹਨਾਂ ਨਾਲ ਮੀਟਿੰਗ ਕਰਦੇ ਆ ਤਾਂ ਬੜੀਆਂ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਸਾਨੂੰ ਭੇਜਣ ਦੀ ਕੋਸ਼ਿਸ਼ ਕਰਦੇ ਆ, ਪਰ ਜਿਹੜਾ ਉਹਨਾਂ ਦਾ ਅਸਲ ਚਿਹਰਾ ਕੁਝ ਹੋਰ ਹੀ ਆ। ਅਸੀਂ ਲੰਮੇ ਟਾਈਮ ਤੋਂ ਮੰਗ ਕੀਤੀ ਹੈ ਵੀ ਮਹਿਕਮੇ ਦੇ ਵਿੱਚ ਬੱਸਾਂ ਪਾਓ, ਨਾ ਬੱਸਾਂ ਪਾਈਆਂ ਜਾ ਰਹੀਆਂ, ਕਿਉਂਕਿ ਸਵਾਰੀ ਬਹੁਤ ਹੋਣ ਜ਼ਿਆਦਾ ਕਰਕੇ ਬੱਸਾਂ ਦੀ ਬਹੁਤ ਘਾਟ ਆ, ਸਪੇਅਰ ਪਾਰਟ ਦੀ ਬਹੁਤ ਘਾਟ ਆ। ਕੱਲ੍ਹ ਟਰਾਂਸਪੋਰਟ ਮੰਤਰੀ ਚੰਡੀਗੜ੍ਹ, ਲੁਧਿਆਣਾ, ਮੋਗੇ ਦੇ ਵਿੱਚ ਬੱਸ ਸਟੈਂਡ 'ਤੇ ਉਹਨਾਂ ਨੇ ਰੇਡ ਕੀਤੀ ਤੇ ਉਹਨਾਂ ਨੇ ਅੱਡਿਆਂ ਨੂੰ ਚੈੱਕ ਕੀਤਾ, ਪਰ ਸਵਾਰੀਆਂ ਵੀ ਇਹ ਗੱਲਾਂ ਕਹਿ ਰਹੀਆਂ ਸੀ ਵੀ ਤੁਸੀਂ ਸਰ ਨਵੀਆਂ ਬੱਸਾਂ ਪਾਓ। ਉਹਨਾਂ ਨੇ ਵਾਅਦਾ ਕੀਤਾ ਵੀ ਨਵੀਆਂ ਬੱਸਾਂ ਪਾਵਾਂਗੇ, ਪਰ ਜਿਹੜੀਆਂ ਅਖਬਾਰਾਂ 'ਚ ਤੇ ਸੋਸ਼ਲ ਮੀਡੀਆ 'ਤੇ ਇਹ ਗੱਲਾਂ ਰਹਿ ਜਾਂਦੀਆਂ, ਪਰ ਦਰਅਸਲ ਚਾਰ ਸਾਲ ਦਾ ਸਮਾਂ ਬੀਤ ਗਿਆ, ਇੱਕ ਵੀ ਬੱਸ ਨਵੀਂ ਨਹੀਂ ਪਾਈ ਗਈ। ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਜਿਹੜਾ ਇਹ ਜਥੇਬੰਦੀ ਆ ਚੁੱਪ ਕਰਕੇ ਬੈਠਣ ਵਾਲੀ ਹੈ ਨਹੀਂ ਗੀ। ਜਿੰਨੇ ਸਾਡੇ ਸਾਥੀ ਆ ਉਹ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਜੇਲ੍ਹਾਂ 'ਚੋਂ ਰਿਹਾ ਕਰੋ, ਕਿਉਂਕਿ ਉਹਨਾਂ ਦੇ ਵੀ ਪਰਿਵਾਰ ਆ ਪਿੱਛੇ ਤੇ ਉਹਨਾਂ ਨੂੰ ਉਹਨਾਂ ਦੇ ਘਰਦਿਆਂ ਨੂੰ ਉਹਨਾਂ ਦੇ ਵੀ ਇੰਤਜ਼ਾਰ ਵੀ ਸਾਡੇ ਸਾਥੀ ਕਦੋਂ ਆਉਣਗੇ। ਅਸੀਂ ਇਸ ਕਰਕੇ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੇਲ੍ਹਾਂ 'ਚੋਂ ਜਿਹੜੇ ਬੰਦ ਸਾਥੀ ਰਿਹਾ ਕਰੋ, ਜਿਹੜੀਆਂ ਸਾਡੀਆਂ ਮੰਗਾਂ ਵੀ ਕੱਚੇ ਮੁਲਾਜ਼ਮ ਪੱਕੇ ਕਰੋ, ਠੇਕੇਦਾਰੀ ਸਿਸਟਮ ਬੰਦ ਕਰੋ, ਕਿਉਂਕਿ ਜਿਹੜੀ ਇਹ ਸਰਕਾਰ ਆ ਇਸੇ ਵਾਅਦੇ ਤੇ ਆਈ ਸੀਗੀ ਵੀ ਜਿੰਨੇ ਵੀ ਅਸੀਂ ਕੱਚੇ ਮੁਲਾਜ਼ਮ ਆ ਪੱਕੇ ਕਰਾਂਗੇ, ਠੇਕੇਦਾਰੀ ਸਿਸਟਮ ਬੰਦ ਕਰਾਂਗੇ।
ਪਰ ਚਾਰ ਸਾਲ ਦਾ ਸਮਾਂ ਬੀਤ ਗਿਆ, ਇਹਨਾਂ ਨੇ ਕੋਈ ਮੁਲਾਜ਼ਮ ਪੱਕਾ ਨਹੀਂ ਕੀਤਾ, ਕੋਈ ਠੇਕੇਦਾਰ ਨਹੀਂ ਬਾਹਰ ਕੱਢਿਆ। ਜਿਹੜਾ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਜਿਹੜੇ ਵਿਚੋਲਗੇ ਆ ਇਹ ਦੂਜੀਆਂ ਪਾਰਟੀਆਂ ਦੇ, ਅਸੀਂ ਜਦੋਂ ਆਏ ਉਹਦੇ ਬਾਹਰ ਕੱਢ ਦਾਂਗੇ, ਪਰ ਇੱਕ ਵੀ ਕਿਸੇ ਨੂੰ ਬਾਹਰ ਨਹੀਂ ਕੱਢਿਆ ਗਿਆ ਗਾ। ਪਹਿਲਾਂ ਇੱਕ ਇੱਕ ਠੇਕੇਦਾਰ ਸੀ, ਹੁਣ ਚਾਰ ਚਾਰ ਠੇਕੇਦਾਰ ਹੋ ਗਏ, ਕਿਉਂਕਿ ਪੰਜਾਬ ਕਹਿੰਦੀ ਦੀ ਸਰਕਾਰ ਕਹਿੰਦੀ ਕੁਛ ਆ, ਕਰਦੀ ਕੁਛ ਹੋਰ ਆ। ਇਹਨਾਂ ਨੇ ਬੜੇ ਵੱਡੇ ਵੱਡੇ ਵਾਅਦੇ ਕੀਤੇ, ਲੋਕਾਂ ਨੂੰ ਬੜੇ ਵੱਡੇ ਵੱਡੇ ਸੁਪਨੇ ਦਿਖਾਏ, ਪਰ ਕਿਸੇ ਤੇ ਨਹੀਂ ਪੂਰੇ ਉਤਰਦੀ। ਜਿਹੜਾ ਵੀ ਕੋਈ ਵੀ ਐਜੀਟੇਸ਼ਨ ਕਰਦਾ, ਜਥੇਬੰਦੀ ਸੰਘਰਸ਼ ਕਰਦੀ ਆ, ਉਹਨਾਂ ਦੇ ਪਰਚੇ ਕੀਤੇ ਜਾਂਦੇ ਨੇ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਜਾਂਦਾ। ਪਿਛਲੀ ਦਿਨੀ ਵੀ ਦੇਖਦੇ ਹਾਂ ਕਿਸਾਨਾਂ ਵੱਲੋਂ ਬਠਿੰਡੇ ਤੇ ਬਰਨਾਲੇ ਦੇ ਵਿੱਚ ਉਹਨਾਂ ਦੇ ਲਾਠੀ ਚਾਰਜ ਹੋਏ, ਉਹਨਾਂ ਦੇ ਪਰਚੇ ਹੋਏ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ ਗਿਆ। ਅਸੀਂ ਉਹਦਾ ਵੀ ਸਖਤ ਨਿੰਦਾ ਕਰਦੇ ਹਾਂ ਤੇ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਅਸੀਂ ਚੁੱਪ ਕਰਕੇ ਬੈਠਣ ਵਾਲੇ ਹੈ ਨਹੀਂ। ਅਸੀਂ ਆਪਦੀਆਂ ਨੌਕਰੀਆਂ ਨੂੰ ਵੀ ਬਚਾਉਣਾ ਤੇ ਅਸੀਂ ਆਪਦੇ ਨਾਲ ਮਹਿਕਮੇ ਨੂੰ ਵੀ ਬਚਾਉਣਾ। ਇਸ ਕਰਕੇ ਮੰਗ ਕਰਦੇ ਹਾਂ ਵੀ ਸਾਡੇ ਸਾਥੀਆਂ ਨੂੰ ਜੇਲ੍ਹਾਂ 'ਚ ਛੱਡੋ, ਜਿੰਨੇ ਮੁਲਾਜ਼ਮ ਕੱਚੇ ਉਹਨਾਂ ਨੂੰ ਪੱਕੇ ਕਰੋ, ਇਹਨਾਂ ਦੀਆਂ ਹੱਕੀ ਤੇ ਜਾਇਜ਼ ਮੰਗਾਂ ਨੂੰ ਮੰਨਿਆ ਜਾਵੇ ਤੇ ਜਿਹੜੀਆਂ ਤਨਖਾਹਾਂ ਸਾਡੀਆਂ ਟਾਈਮ ਸਿਰ ਨਹੀਂ ਆਉਂਦੀਆਂ, ਉਹ ਸਾਡੀਆਂ ਤਨਖਾਹਾਂ ਵੀ ਟਾਈਮ ਸਿਰ ਦਿੱਤੀਆਂ ਜਾਣ।